Uh, आज अमे कि तुम्हें पता है कि एज़ पर गवर्नमेंट ऑफ इंडिया डायरेक्शन एम एच ए डायरेक्शन के तहत आप एक मॉकड्रिल की जानी है सिविल डिफेंस वालों तो सिविल डिफेंस के दावे एक मॉकड्रिल जिस वि असी ब्लैकआउट प्रोटोकॉल तो uh, uh, एयर uh, रेड वार्निंग सायरेंस की बेसिक एक ड्रिल करा जी एयर रेड वॉर्निंग ड्रिल है वह चार बजे की जाएगी ਤੇ 4 ਵਜੇ ਵਾਲੀ ਡ੍ਰਿਲ ਦੇ ਵਿੱਚ ਇੱਕ ਸਾਇਰਨਸ ਅਸੀਂ ਕੁਝ ਜਗ੍ਹਾ ਤੇ ਲੱਗੇ ਹੋਏ ਆ ਸਾਇਰਨ ਤੇ ਕੁਝ ਆਬਾਦੀ ਵਾਲੇ ਇਲਾਕਿਆਂ ਦੇ ਵਿੱਚ ਸਾਇਰਨ ਅਸੀਂ ਲਗਾ ਰਹੇ ਹਾਂ ਉਹਨਾਂ ਦੀ ਇੱਕ ਡ੍ਰਿਲ ਦੇ ਦੌਰਾਨ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਪੈਨਿਕ ਨਾ ਉਸ ਨੂੰ ਸਮਝਿਆ ਜਾਵੇ ਇਹ ਇੱਕ ਅਮੂਮਨ ਕੋਆਰਡੀਨੇਟਡ ਤੇ ਟਾਈਮਲੀ ਡ੍ਰਿਲ ਹੈ ਕਿ 4 ਵਜੇ ਅੱਜ ਸ਼ਾਮ ਨੂੰ ਤਰਨਤਾਰਨ ਜ਼ਿਲ੍ਹੇ ਦੇ ਵਕ ਵਕ ਥਾਵਾਂ ਤੇ ਸਿਰਫ ਤਰਨਤਾਰਨ ਸ਼ਹਿਰ ਨਹੀਂ ਆਪਾਂ ਖਡੂਰ ਸਾਹ ਪੱਟੀ ਹੋਰ ਬਕੀਵਿੰਗ ਥਾਵਾਂ ਤੇ ਵੀ ਇਹ ਡ੍ਰਿਲ ਕਰਾਂਗੇ ਤੇ ਇਸ ਦੇ ਇਸ ਦੇ ਦੌਰਾਨ ਆਪਾਂ ਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਵੀ ਇਹ ਤਾਂ ਡ੍ਰਿਲ ਹੈ ਵੀ ਪਰ ਅਸਲ ਫੇਸ ਦੇ ਵਿੱਚ ਜੇ ਕੋਈ ਅਸਲ ਦੇ ਦੌਰਾਨ ਇਹ ਸਾਇਰਨ ਯੂਜ਼ ਹੁੰਦਾ ਹੈ ਸਾਇਰਨ ਵੱਜਿਆ ਜਾਂਦਾ ਹੈ ਤਾਂ ਉਸ ਦੌਰਾਨ ਇਸ ਡ੍ਰਿਲ ਦੇ ਵਿੱਚ ਅ ਤੁਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖਣਾ ਉਸਦੇ ਦਿਸ਼ਾ ਨਿਰਦੇਸ਼ ਵੀ ਜਾਰੀ ਕਰ ਦਿੱਤੇ ਜਾਣਗੇ ਜਿਵੇਂ ਕਿ ਤੁਸੀਂ ਬਾਕੀ ਮੀਡੀਆ ਸੋਰਸਸ ਜਾਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਪ੍ਰੈਸ ਕਲਿੱਪਿੰਗਸ ਉਹਨਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ 에ਅ ਰੇਡਸ ਦੇ ਦੌਰਾਨ ਤੁਸੀਂ ਆਪਣੇ ਘਰ ਦੀ ਲਾਈਟਾਂ ਲੋਟਾਂ ਨੂੰ ਬੰਦ ਕਰਕੇ ਆਪਣੀ ਖਿੜਕੀ ਦਰਵਾਜ਼ਿਆਂ ਤੋਂ ਦੂਰ हट ਕੇ ਬਿਨਾਂ ਕਿਸੇ ਪੈਨਿਕ ਦੇ ਬਿਨ ਸ਼ਾਂਤੀ ਨਾਲ ਆਪਣੇ ਆਪਣੇ ਘਰ ਦੇ ਵਿੱਚ ਆਪਣੇ ਬੱਚਾ ਦੇ ਨਾਲ ਬੈਠੋ ਉਹਨਾਂ ਨੂੰ ਕਾਮ ਡਾਊਨ ਕਰੋ ਤੇ ਇਸ ਸਿਚੁਏਸ਼ਨ ਦੇ ਵਿੱਚ ਕਿਸੇ ਵੀ ਮੂਵਮੈਂਟ ਤੋਂ ਬਚੋ ਤੇ ਇਸ ਤੋਂ ਇਲਾਵਾ ਜੀ ਸ਼ਾਮ ਨੂੰ ਰਾਤ ਨੂੰ 9:30 ਤੋਂ 9:30 ਦੇ ਵਿੱਚ ਅੱਧੇ ਘੰਟੇ ਦੀ ਬਲੈਕਆਊਟ ਡ੍ਰਿਲ ਵੀ ਕੀਤੀ ਜਾਏਗੀ ਜਿਸ ਦੇ ਵਿੱਚ ਇੱਕ ਪ੍ਰੋਟੋਕੋਲ ਦੇ ਤਹਿਤ ਪੂਰੇ ਸ਼ਹਿਰ ਦੀ ਔਰ ਸਾਰੇ ਸ਼ਹਿਰ ਦੀਆਂ ਲਾਈਟਾਂ ਇੱਕ ਵਾਰ ਲਈ ਅੱਧੇ ਘੰਟੇ ਲਈ ਕੱਟ ਕੇ ਦਿੱਤੀਆਂ ਜਾਣਗੀਆਂ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਤਾਂਕਿ ਪ੍ਰੈਕਟਿਸ ਕੀਤੀ ਜਾ ਸਕੇ ਕਿ ਕੋਈ ਕ੍ਰੈਸ਼ ब्लैकआउट ड्रिल जो कोई करनी है तो क्रैश ब्लैकआउट ड्रिल आप मौके पर कर सकी है। एंड वो भी इसे एयर रेड वार्निंग एंड ओवरऑल मॉक ड्रिल का पार्ट है ताकि कोई भी अगर अपने ऊपर कोई भी किसी तरीके का हमला है कोई आपदा आती है तो अपनी पोजिशन या अपनी लोकेशन या अपने घर का या अपने इलाके का पता किसी ना लगे तो इस चीज़ तो बचने लाली ब्लैकआउट द्रिल की जा रही है इस दार बजे अज डीसी दफ्तर तरनतारन ते एसडीएम दफ्तर पट्टी ਦੇ ਵਿੱਚ ਫਾਇਰ ਸੇਫਟੀ ਤੇ ਬਿਲਡਿੰਗ ਇਵੈਕੂਏਸ਼ਨ ਡ੍ਰਿਲ ਵੀ ਨਾਲ-ਨਾਲ ਕੀਤੀ ਜਾਏਗੀ ਕਿਉਂਕਿ ਇਹ ਸਾਰਾ ਇੱਕ ਕੰਪੋਜ਼ਿਟ ਇੱਕ ਰਿਸਪੌਂਸ ਪ੍ਰੀਪੇਅਰਡਨੈਸ ਰਿਸਪੌਂਸ ਅਸੀਂ ਕ੍ਰੀਏਟ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਦੇ ਤਣਾਅਪੂਰਨ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਇਸ ਦੇ ਵਿੱਚ ਮੈਂ ਇੱਕ ਸਾਰੇ মিডিਆ ਸਾਥੀਆਂ ਤੋਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਵੀ ਪ੍ਰਕਾਰ ਦੀ ਰੂਮਰਸ ਤੋਂ ਬਚਣ ਲੋਕਾਂ ਨੂੰ ਸਹੀ ਤਰੀਕੇ ਦੀ ਨਿਊਜ਼ ਔਰ ਰਾਸ਼ਟਰ ਹਿੱਤ ਵਿੱਚ ਜਿਹੜੀ ਨਿਊਜ਼ ਹੈ ਉਸ ਨੂੰ ਅੱਗੇ ਪ੍ਰੋਪੋਗੇਟ ਕਰਨ ਕਿਸੇ ਪ੍ਰਕਾਰ ਦੇ ਰੂਮਰ ਕਿਸੇ ਪ੍ਰਕਾਰ ਦੀ ਗਲਤ ਖਬਰ ਜਾਂ ਕਿਸੇ ਪ੍ਰਕਾਰ ਦੀ ਕੋਈ ਸੈਂਸਿਟਿਵ ਖਬਰ ਮੀਡੀਆ ਵੱਲੋਂ ਇੱਕ ਗੁਜ਼ਾਰਿਸ਼ ਹੈ ਮੀਡੀਆ ਨੂੰ ਕਿ ਉਹ ਨਾ ਚਲਾਏ ਜਿਸ ਦੇ ਕਰਕੇ ਆਪਣਾ ਨੈਸ਼ਨਲ ਇੰਟਰਸਟ ਕਿਸੇ ਵੀ ਤਰੀਕੇ ਹਾਰਮ ਹੋ ਸਕੇ ਤੇ ਲੋਕਾਂ ਦੇ ਵਿੱਚ ਮੈਂ ਅਪੀਲ ਕਰਦਾ ਕਿ ਸਿਚੁਏਸ਼ਨ ਹਾਲਾਂਕਿ ਟੈਂਸ ਹੈ ਪਰ ਆਪਾਂ ਨੇ ਆਪਣੀ ਤਰਫੋਂ ਕੰਮ ਅ uh, ATMOSPHERE ਦੇ ਵਿੱਚ ਰਹਿਣਾ ਹੈ ਆਪਣੇ ਬੱਚਿਆਂ ਨੂੰ ਆਪਣੇ ਸਾਰੇ ਪਰਸਨਸ ਨੂੰ ਆਪਣੇ ਬਜ਼ੁਰਗਾਂ ਨੂੰ ਧਿਆਨ ਰੱਖਣਾ ਹੈ ਇਸ ਦੇ ਵਿੱਚ ਐਂ ਜੇਕਰ ਕੋਈ ਵੀ ਕਿਸੇ ਪ੍ਰਕਾਰ ਦੀ ਫਿਊਚਰ ਦੇ ਵਿੱਚ ਜਾਂ ਆਉਣ ਵਾਲੇ ਕਿਸੇ ਵੀ 24 ਘੰਟਿਆਂ ਤੋਂ ਲੈ ਕੇ ਕਿਸੇ ਵੀ ਟਾਈਮ ਕੋਈ ਆਫਤਾਂ ਦੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਪੂਰਾ ਅਲਰਟ ਤੇ ਹੈ ਤੇ ਪੂਰੇ ਪ੍ਰੋਪਰ ਤਰੀਕੇ ਨਾਲ ਕੋਈ ਵੀ ਰਿਸਪਾਂਸ ਜਾਂ ਕੋਈ ਕੰਮ ਹੋਏਗਾ ਤਾਂ ਅਸੀਂ ਉਸ ਨੂੰ ਅੰਡਰਟੇਕ ਕਰਾਂਗੇ ਜੀ ਥੈਂਕ ਯੂ